ਜਿਸ ਲੇਡੀ ਡਾਕਟਰ ਨੇ ਮਾਤਾ ਚਰਨ ਕੌਰ ਦੀ ਕੀਤੀ ਹੈ ਡਿਲੀਵਰੀ, ਉਹ ਲੇਡੀ ਡਾਕਟਰ ਆਈ ਕੈਮਰੇ ਸਾਹਮਣੇ। ਦੱਸਿਆ ਕਿ ਕਿਸ ਤਰੀਕੇ, ਕਿਸ ਟੈਕਨੋਲੋਜੀ ਦੇ ਨਾਲ ਛੋਟਾ ਸਿੱਧੂ ਦੁਨੀਆ ਤੇ ਆਇਆ ਏ। ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਆਪਾਂ ਸੁਣਿਆ ਹੋਵੇਗਾ ਕਿ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ, ਤੇ ਅੱਜ ਇਹ ਸਾਬਿਤ ਹੋ ਗਿਆ ਹੈ, ਕਿਉਂਕਿ ਅੱਜ ਇਸ ਲੇਡੀ ਡਾਕਟਰ ਦੀ ਬਦੌਲਤ ਦੇ ਨਾਲ ਛੋਟਾ ਸਿੱਧੂ ਮੂਸੇਵਾਲਾ, ਯਾਨੀ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ, ਦੁਨੀਆ ਤੇ ਆਇਆ ਏ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਿਲੀਵਰੀ ਕਰਨ ਵਾਲੇ ਡਾਕਟਰ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਖੁਸ਼ੀ ਦੀ ਘੜੀ ਹੈਗੀ ਹੈ, ਹਨਾ? ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਕਿ ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ, ਬਹੁਤ ਟ੍ਰੈਜੇਡੀ ਦੇਖੀ ਹੈ, ਹਨਾ? ਤਾਂ ਹਰ ਸਾਰੇ ਲੋਕ, ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ, ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ। ਤਾਂ ਸਾਡਾ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ 'ਚ ਮੈਨੇਜ ਕੀਤਾ ਹੈਗਾ, ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ। ਤੇ ਹੁਣ ਹੁਣ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਹੁੰਦੀ ਹੈ, ਤਾਂ ਇਹ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ। ਅੱਠ, ਸਾਢੇ ਅੱਠ, ਨੌ ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਆਪਾਂ ਕਰੀਏ, ਬੀਪੀ ਵਗੈਰਾ ਕੰਟਰੋਲ 'ਚ ਰੱਖੀਏ, ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਦ 'ਚ ਆਪਾਂ ਬੇਬੀ ਦੇਣਾ ਹੈਗਾ। ਇਹ ਸਾਡਾ ਏਮ ਸੀ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ। ਤੇ ਅੱਗੇ ਵੀ ਰੱਬ ਸੁੱਖ ਰੱਖੇ, ਮਾਂ ਸਹੀ ਰਵੇ, ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜੇ ਦਿਨਾਂ 'ਚ ਘਰ ਭੇਜੀਏ।
ਬੱਚਾ ਤੰਦਰੁਸਤ ਹੈ ਜੀ?
ਬਿਲਕੁਲ ਤੰਦਰੁਸਤ ਹੈ।
ਮੈਮ, ਇਹ ਕਿਸ ਵਿਧੀ ਰਾਹੀਂ ਬੇਬੀ ਨੇ ਲਿਆ? ਕਿਉਂਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਅਜਿਹੇ ਹੁੰਦੇ ਨੇ, ਤਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਪਤਾ।
ਦੇਖੋ, ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ। ਸਾਡੇ ਕੋਲ ਮਾਤਾ ਜੀ ਪ੍ਰੈਗਨੈਂਸੀ 'ਚ ਹੀ ਆਏ ਨੇ ਤੇ ਅਸੀਂ ਜਦੋਂ ਥੋੜੀ ਮੋਟੀ ਪ੍ਰੋਬਲਮ ਪ੍ਰੈਗਨੈਂਸੀ 'ਚ ਹੋਈ, ਅਸੀਂ ਉਹ ਹੈਂਡਲ ਕੀਤੀ, ਹਨਾ? ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬਣਦਾ, ਹਨਾ, ਦੱਸਣਾ, ਹਨਾ? ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ 'ਚ ਪ੍ਰੈਗਨੈਂਸੀ ਹੁੰਦੀ ਹੈ, ਆਈਵੀਐਫ ਟੈਕਨੀਕ ਨਾਲ ਹੁੰਦੀ ਹੈ, ਟੈਸਟ ਟਿਊਬ ਬੇਬੀ ਟੈਕਨੀਕ ਨਾਲ ਹੁੰਦੀ ਹੈ।
ਕਦੋਂ ਅਹ, ਜਿਹੜੀ ਬੀਬੀ ਕਦੋਂ ਆ ਗਏ ਸੀ ਹਸਪੀਟਲ ਦੇ ਵਿੱਚ, ਦਾਖਲ ਕਦੋਂ ਹੋਏ ਸੀ?
ਚੌਥੇ ਮਹੀਨੇ 'ਚ, ਤਿੰਨ ਮੰਥਸ ਕੰਪਲੀਟ ਹੋ ਗਏ ਸੀ, ਫੋਰਥ ਮੰਥ ਤੋਂ ਸਾਡੀ ਕੇਅਰ 'ਚ ਸੀ।